ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਡੇ ਚੈਨਲ ਨੂੰ ਬੜਾ ਪਿਆਰ ਦੇ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਔਰ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨਸ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਅੱਜ ਜੋ ਸ਼ਬਦ ਆਪਾਂ ਗਾਇਨ ਕਰਨ ਜਾ ਰਹੇ ਹਾਂ, ਕਲਗੀਧਰ ਪਾਤਸ਼ਾਹ ਜੀ ਦਾ ਆਗਮਨ ਪੁਰਬ ਆ ਰਿਹਾ ਔਰ ਆਗਮਨ ਪੁਰਬ ਦੇ ਸੰਬੰਧ ਵਿੱਚ ਵੀਰਾਂ ਵੱਲੋਂ ਹੁਕਮ ਹੋਇਆ ਸੀ, Jin prem kiyo tin hi prabh payo ਸ਼ਬਦ ਪਾਵਨ ਬਾਣੀ ਸੱਚੇ ਪਾਤਸ਼ਾਹ ਜੀ ਦੀ ਤਵ ਪ੍ਰਸਾਦ ਸਵਈਏ ਵਿੱਚ ਇਹ ਸ਼ਬਦ ਆਪਾਂ ਨਿਤ ਪ੍ਰਤੀ ਨਿਤਨੇਮ ਵਿੱਚ ਆਪਾਂ ਸਵਈਆਂ ਦੇ ਵਿੱਚ ਇਹ ਬਾਣੀ ਦੇ ਵਿੱਚ ਪੜ੍ਹਦੇ ਹਾਂ ਔਰ ਬੜਾ ਸਰਲ ਜਿਹਾ ਸ਼ਬਦ ਹੈ। ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਵੱਲੋਂ ਚਲੰਤ ਕਹਿਰਵੇ ਦੇ ਵਿੱਚ ਗਾਇਨ ਕੀਤੀ ਪਾਵਨ ਰੀਤ ਆਪਾਂ ਸਕੇਲ F ਤੋਂ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇੱਥੇ ਇਸ ਦਾ ਸਰੂਪ ਬੜਾ ਸੋਹਣਾ ਬਣਦਾ ਹੈ ਔਰ ਗਾਇਨ ਕਰਨ ਵਿੱਚ ਵੀ ਬੜਾ ਆਨੰਦ ਆਉਂਦਾ ਹੈ। ਔਰ ਫਿਰ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਗਾਇਨ ਕਰਦੇ ਹਾਂ F scale ਤੋਂ, ਫਿਰ ਉਪਰੰਤ ਹੌਲੀ ਹੌਲੀ ਸਿੱਖਾਂਗੇ ਜੀ।
Jin prem kiyo tin hi prabh payo, jin prem kiyo tin hi prabh payo। ਸਾਚ ਕਹੋ, ਸਾਚ ਕਹੋ, ਸੁਨ ਲੇਵੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚ ਕਹੋ, ਸਾਚ ਕਹੋ, ਸੁਨ ਲੇਵੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਾ ਭਇਓ ਜੋ ਤੋ ਲੋਚਨ ਮੂੰਦ ਕੇ, ਕਹਾ ਭਇਓ ਜੋ ਤੋ ਲੋਚਨ ਮੂੰਦ ਕੇ, ਬੈਠ ਰਹੋ ਬਕ ਧਿਆਨ ਲਗਾਇਓ, ਬੈਠ ਰਹਿਓ ਬਕ ਧਿਆਨ ਲਗਾਇਓ। ਸਾਚ ਕਹੋ, ਸਾਚ ਕਹੋ, ਸੁਨ ਲੇਵੋ ਸਭੈ, ਜਿਨ prem kiyo ਤਿਨ ਹੀ ਪ੍ਰਭ ਪਾਇਓ, ਜਿਨ prem kiyo ਤਿਨ ਹੀ ਪ੍ਰਭ ਪਾਇਓ। ਨਤ ਪਿਰਿਓ ਲੀਏ ਸਾਤ ਸਮੁੰਦਣ, ਨਤ ਪਿਰਿਓ ਲੀਏ ਸਾਤ ਸਮੁੰਦਣ, ਲੋਕ ਗਇਓ ਪਰ ਲੋਕ ਗਵਾਇਓ, ਲੋਕ ਗਇਓ ਪਰ ਲੋਕ ਗਵਾਇਓ। ਸਾਚ ਕਹੋ, ਸਾਚ ਕਹੋ, ਸੁਨ ਲੇਵੋ ਸਭੈ, ਜਿਨ prem kiyo ਤਿਨ ਹੀ ਪ੍ਰਭ ਪਾਇਓ, ਜਿਨ prem kiyo ਤਿਨ ਹੀ ਪ੍ਰਭ ਪਾਇਓ। ਬਾਸ ਕੀਓ ਬਿਖੇ ਆਨ ਸੋ ਬੈਠ ਕੇ, ਬਾਸ ਕੀਓ ਬਿਖੇ ਆਨ ਸੋ ਬੈਠ ਕੇ, ਐਸੇ ਹੀ ਐਸ ਸੋ ਬੈਸ ਬਿਤਾਇਓ, ਐਸੇ ਹੀ ਐਸ ਸੋ ਬੈਸ ਬਿਤਾਇਓ।
ਸਾਚ ਕਹੋ, ਸਾਚ ਕਹੋ, ਸੁਨ ਲੇਹੋ ਸਭੈ, ਜਿਨ prem kiyo tin ਹੀ ਪ੍ਰਭ ਪਾਇਓ, ਜਿਨ prem kiyo ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ।
ਆਓ ਜੀ, ਹੁਣ ਐਫ ਸਕੇਲ ਤੋਂ ਪਹਿਲਾਂ ਵੀ ਰੇ ਸਕੇਲ ਯੂਜ਼ ਕਰ ਸਕਦੇ ਹਾਂ, ਬੜਾ ਹੀ ਸਰਲ ਹੈ।
ਜਿਨ prem kiyo, ਜਿਨ ਪ੍ਰੇਮ,
ਜਿਹਨੂੰ ਹਰਕਤ ਵਿੱਚ ਲੈ ਕੇ ਆਉਣਾ, ਫਿਰ ਦੂਸਰੀ ਤਰ੍ਹਾਂ।
ਜਿਨ ਪ੍ਰੇਮ, ਜਿਨ ਪ੍ਰੇਮ, ਜਿਨ ਪ੍ਰੇਮ, ਜਿਨ, ਜਿਨ ਪ੍ਰੇਮ, ਜਿਨ ਪ੍ਰੇਮ,
ਜੇ ਸਿੱਧਾ ਬੋਲਣਾ, ਫਿਰ ਸਿੱਧਾ। ਦੋਵੇਂ ਤਰੀਕੇ ਸਹੀ ਨੇ।
prem kiyo, prem kiyo, ਤਿਨ ਹੀ, ਤਿਨ ਹੀ ਪ੍ਰਭ ਪਾਇਓ, ਤਿਨ ਹੀ, ਤਿਨ ਹੀ ਪ੍ਰਭ ਪਾਇਓ।
ਜੋੜ ਸਥਾਈ ਦਾ।
ਸਾਚ ਸਾਚ ਕਹੋ, ਸਾਚ ਕਹੋ, ਸਾਚ ਕਹੋ।
ਦੂਸਰੀ ਵਾਰੀ ਨੀਚੇ ਨਹੀਂ ਆਉਣਾ, ਪਹਿਲੀ ਵਾਰੀ।
ਸਾਚ ਕਹੋ, ਸਾਚ ਕਹੋ,
ਦੂਸਰੀ ਵਾਰੀ ਉੱਪਰ।
ਸਾਚ ਕਹੋ, ਸੁਨ ਲੇਹੋ ਸਭੈ, ਸੁਨ ਲੇਹੋ ਸਭੈ, ਜਿਨ prem kiyo ਤਿਨ ਹੀ ਪ੍ਰਭ ਪਾਇਓ।
ਇਹ ਸਥਾਈ ਹੋ ਗਈ। ਆਓ ਅੰਤਰੇ ਦੀ।
ਕਹਾ ਭਇਓ ਜੋ ਤਉ, ਕਹਾ, ਕਹਾ ਭਇਓ ਜੋ ਤਉ, ਜੋ ਤਉ, ਲੋਚਨ ਮੂੰਦ ਕੇ ਬੈਠ ਰਹਿਓ, ਬੈਠ ਰਹਿਓ ਬਕ ਧਿਆਨ ਧਿਆਨ ਲਗਾਇਓ। ਬੈਠ ਰਹਿਓ ਬਕ ਧਿਆਨ ਲਗਾਇਓ। ਸਾਚ ਕਹੋ।
ਫਿਰ ਬਾਕੀ ਆਪਣੇ ਆਪ ਆਪ ਜੀ ਅੱਗੇ ਕਰ ਸਕਦੇ ਹੋ। ਫਿਰ ਸਾਚ ਕਹੋ ਵਾਲਾ ਜੋੜ ਲਾ ਕੇ ਫਿਰ ਜਿਨ prem kiyo tin hi prabh payo। ਇਹ ਸੀ ਐਫ ਸਕੇਲ ਤੋਂ। ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਮੰਦਰ ਸਤਿ ਦਾ ਪੰਜਵਾਂ ਕਲਾ।
Jin prem kiyo tin hi prabh payo। Jin prem kiyo tin hi prabh payo। ਸਾਚ ਕਹੋ।
ਪਹਿਲੀ ਵਾਰੀ ਇੱਥੇ ਰੁਕਣਾ।
ਸਾਚ ਕਹੋ ਸੁਨ ਲੇਹੋ ਸਭੈ, ਲੇਹੋ ਸਭੈ। Jin prem kiyo tin hi prabh payo।
ਆਓ ਹੁਣ ਅੰਤਰੇ ਚੱਲਦੇ ਹਾਂ।
ਨਾਤ ਪਿਰਿਓ ਲੀਏ ਸਾਤ ਸਮੁੰਦਰਣ, ਨਾਤ ਪਿਰਿਓ ਲੀਏ ਸਾਤ ਸਮੁੰਦਰਣ, ਲੋਕ ਗਇਓ ਪਰ ਲੋਕ ਗਵਾਇਓ, ਲੋਕ ਗਇਓ ਪਰ ਲੋਕ ਗਵਾਇਓ। ਸਾਚ ਕਹੋ, ਸਾਚ ਕਹੋ ਸੁਨ ਲੇਹੋ ਸਭੈ। Jin prem kiyo tin hi prabh payo।
ਬਾਕੀ ਅੰਤਰੇ ਆਪ ਜੀ ਆਪਣੇ ਆਪ ਇਹਨਾਂ ਸੁਰਾਂ ਤੇ ਕਰ ਸਕਦੇ ਹੋ। ਕੋਸ਼ਿਸ਼ ਹੁੰਦੀ ਹੈ ਤੁਹਾਨੂੰ ਸੌਖੇ ਤੋਂ ਸੌਖੇ ਤਰੀਕੇ ਨਾਲ ਕਰਵਾਇਆ ਜਾ ਸਕੇ, ਵਨ ਫਿੰਗਰ ਨਾਲ ਕਰਵਾਇਆ ਜਾ ਸਕੇ, ਸਿੰਗਲ ਫਿੰਗਰ ਯੂਜ਼ ਕੀਤਿਆਂ, ਤਾਂ ਕਿ ਤੁਹਾਨੂੰ ਕੱਲੇ ਕੱਲੇ ਸੁਰ ਦੀ ਕਲੈਰਿਟੀ ਹੋ ਜਾਵੇ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।